ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਦੱਸ ਦਈਏ ਕਿ ਸ਼ਨੀਵਾਰ ਰਾਤ ਨੂੰ ਚੋਰਾਂ ਵੱਲੋਂ ਫਤਿਹਪੁਰ ਪਿੰਡ ਦੇ ਨਜ਼ਦੀਕ ਗੁੱਜਰ ਪਰਿਵਾਰ ਦੇ ਘਰ ਵਿੱਚ ਚੋਰੀ ਕਰਨ ਦਾ ਮਾਮਲਾ ਆਇਆ ਸਾਹਮਣੇ। ਦੱਸ ਦਈਏ ਕਿ ਦੋ ਚੋਰਾਂ ਵੱਲੋਂ ਗੁੱਜਰ ਪਰਿਵਾਰ ਦੇ ਘਰ ਵਿੱਚ ਚੋਰੀ ਕਰਨ ਦੇ ਇਰਾਦੇ ਨਾਲ ਵੜੇ, ਜਦੋਂ ਕਿ ਰਾਤ ਵੇਲੇ ਸੁੱਤੀ ਮਹਿਲਾ ਨੂੰ ਭਾਂਡਿਆਂ ਦੇ ਖੜਕਣ ਦੀ ਆਵਾਜ਼ ਆਈ ਤਾਂ ਉਹ ਮੌਕੇ ਤੇ ਹੀ ਜਾਗ ਪਈ ਤੇ ਉਸਨੇ ਮੌਕੇ ਤੇ ਹੀ ਇੱਕ ਚੋਰ ਨੂੰ ਬਹੁਤ ਹੀ ਦਲੇਰੀ ਨਾਲ ਫੜ ਲਿਆ ਅਤੇ ਦੂਜਾ ਮੌਕੇ ਤੋਂ ਫਰਾਰ ਹੋ ਗਿਆ। ਇਸ ਸੰਬੰਧੀ ਉਸਨੇ ਪਿੰਡ ਦੇ ਸਰਪੰਚ ਨੂੰ ਵੀ ਸੂਚਿਤ ਕਰ ਦਿੱਤਾ ਅਤੇ ਮੌਕੇ ਤੇ ਪੁਲਿਸ ਨੂੰ ਵੀ ਸੱਦ ਕੇ ਫੜੇ ਹੋਏ ਚੋਰ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਅਤੇ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ, ਕੀ ਨਾਂ ਤੁਹਾਡਾ, ਕੀ ਗੱਲਬਾਤ ਹੋਈ?
ਜੀ, ਸਾਡਾ ਨਾਂ ਸਰ ਜੀ ਜੱਟੀ ਹੈ। ਅਸੀਂ ਨਾ ਰਾਤ ਇੱਥੇ ਰਹੇ, ਦੋ ਤਿੰਨ ਸਾਲ ਤੋਂ ਇੱਥੇ ਰਹਿ ਰਹੇ ਹਾਂ। ਸਾਡੇ ਰਾਤੀ ਕੋਈ ਬਾਰਾਂ ਕੁ ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਸੀ, ਦੋ ਬੱਚੇ ਮੇਰੇ, ਇੱਕ ਮੈਂ ਇਕੱਲੀ ਸੁੱਤੀ ਸੀ। ਦੋ ਦੋ ਬੰਦੇ ਆਏ, ਇੱਕ ਬਾਹਰ ਖੜਾ ਸੀ, ਇੱਕ ਨੇ ਅੰਦਰ ਪੇਟੀ ਦੇ ਤਾਲੇ ਤੋੜੇ। ਜਿਹੜੇ ਛੇੜ ਹੋਈ, ਛੜੂਕਾ ਹੋਇਆ, ਅਸੀਂ ਜਾਗ ਪਏ। ਉੱਥੇ ਮੈਂ ਫੜ ਲਿਆ ਉਹਨੂੰ। ਉਹ ਮੈਂ ਨੱਠਣ ਨੁੱਠਣ ਦੀ ਕੋਸ਼ਿਸ਼ ਕੀਤੀ, ਉਹਨੇ ਡੰਡਾ ਫੜ ਕੇ ਮੇਰੇ ਬਾਂਹ 'ਤੇ ਮਾਰਤਾ, ਚੋਟ ਲੱਗ ਗਈ ਮੇਰੇ। ਫਿਰ ਰੌਲਾ ਰਾਲਾ ਪਾਇਆ, ਬੱਚਿਆਂ ਨੇ ਫੋਨ ਫਾਨ ਕੀਤਾ, ਫਿਰ ਹੋਰ ਵੀ ਆ ਗਏ ਬੰਦੇ। ਉਹਨੇ ਚਿਰ ਅਸੀਂ ਉਹਨੂੰ ਫੜ ਕੇ ਬੰਨ੍ਹ ਲਿਆ। ਫਿਰ ਉਹ ਕਹਿੰਦਾ ਇੱਕ ਬੰਦਾ ਮੇਰੇ ਨਾਲ ਬਾਹਰ ਹੋਰ ਖੜਾ ਸੀ, ਉਹ ਨੱਠ ਗਿਆ, ਉਹ ਨਹੀਂ ਸਾਡੇ ਹੱਥ ਆਇਆ, ਇੱਕੋ ਹੀ ਹੱਥ ਆਇਆ, ਉਹਨੂੰ ਅਸੀਂ ਬੰਨ੍ਹਿਆ। ਫਿਰ ਪੁ- ਪੁਲਿਸ ਨੂੰ ਫੋਨ ਕੀਤਾ, ਸਰਪੰਚ ਦੇ ਘਰ ਵੀ ਗਏ ਹਨ, ਚੌਧਰੀਆਂ ਦੇ ਘਰ ਵੀ ਗਏ, ਉਹ ਵੀ ਆਏ। ਸਰਪੰਚ ਨੇ ਵੀ ਫੋਨ ਕੀਤਾ ਪੁਲਿਸ ਨੂੰ, ਫਿਰ ਪੁਲਿਸ ਆਈ, ਉਹਦੀ ਕਾਰਵਾਈ ਕੀਤੀ, ਉਹਨੂੰ ਫੜ ਕੇ ਲੈ ਗਏ। ਰਾਤ ਨੂੰ ਆਈ ਬਾਰਾਂ ਵਜੇ। ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਬ- ਰਾਤ ਬਾਰਾਂ ਵਜੇ ਦੀ। ਹਾਂਜੀ।
ਕੋਈ ਸਮਾਨ ਸਮੂਨ ਚੁੱਕ ਕੇ ਲੈ ਗਏ ਸੀ ਤੁਹਾਡਾ?
ਸਮਾਨ ਸਮੂਨ ਇੱਕ ਅਸੀਂ ਟਰੈਂਕ ਦਿੱਤਾ, ਉਹ ਪੁਲਿਸ ਨੂੰ ਦਿੱਤਾ, ਉਸ ਨੂੰ ਅਸੀਂ ਚੋਰ ਨੂੰ ਇੱਥੇ ਫੜ ਲਿਆ। ਉਹਨੇ ਤਾਲੇ ਤੂਲੇ ਤੋੜੇ ਸਾਡੇ, ਸਮਾਨ ਸਮੂਨ ਨਿਕਾਲੇ, ਉਸ ਲਈ ਅਸੀਂ ਉੱਥੇ ਫੜ ਲਿਆ, ਉਹਨੂੰ ਜਾਣ ਨਹੀਂ ਦਿੱਤਾ।
ਪੁਲਿਸ
ਪੁਲਿਸ ਨੇ ਤਾਂ ਅਜੇ ਕੁਛ ਜਵਾਬ ਨਹੀਂ ਦਿਆ ਮੇਰੇ ਕੋਲ।
ਹਾਂਜੀ।
ਅਜੇ ਤਾਂ ਕੁਛ ਨਹੀਂ ਕਿਹਾ।
ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ?
ਨਾ। ਅਜੇ ਨਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਇਹੀ ਅਸੀਂ ਗਰੀਬ ਬੰਦੇ ਹਾਂ, ਦਿਹਾੜੀਦਾਰ ਬੰਦੇ ਹਾਂ, ਕੋਈ ਰਾਤ ਬਰਾਤ ਸਾਡਾ ਕੋਈ ਪਸ਼ੂ ਖੋਲ੍ਹ ਕੇ ਲੈ ਜਾਏਗਾ, ਕੋਈ ਡੰਗਰ ਖੋਲ੍ਹ ਕੇ ਲੈ ਜਾਏਗਾ, ਕੋਈ ਸਾਨੂੰ ਮਾਰ ਦੇਗਾ ਤੇ ਅਸੀਂ ਕੀ ਕਰਾਂਗੇ, ਗਰੀਬ ਬੰਦੇ ਹਾਂ।
ਜਿਹੜੇ ਬੰਦੇ ਚੋਰੀ ਕਰਨ ਆਏ ਸੀ ਤੇ ਨਾਂ ਕੀ ਸੀ?
ਇੱਕ ਦਾ ਨਾਂ ਸਰ ਜੀ ਮਨੀਸ਼, ਉਹ ਗੁਰਦਾਸਪੁਰ ਦਾ ਹੈ, ਇੱਕ ਲਾਗੇ ਦਾ ਹੈ ਬਾਲੂ।
ਤੁਸੀਂ ਕੰਪਲੇਨ ਕੀਤੀ ਥਾਣੇ ਦੀ?
ਹਾਂਜੀ, ਦੋਨਾਂ ਦੀ।